Hello friends, welcome to new video. ਜਿਹੜੀ ਅੱਜ ਵਾਲੀ ਵੀਡੀਓ, ਉਹਦੇ ਵਿੱਚ ਮੈਂ ਤੁਹਾਨੂੰ ਇਹ ਦੱਸਣ ਲੱਗਾ ਕਿ ਹਮੇਸ਼ਾ ਆਪਣੇ ਬਾਰੇ ਵਿੱਚ ਚੰਗਾ ਸੁਣੋ, ਚੰਗਾ ਬੋਲੋ। ਜਿਸ ਤਰ੍ਹਾਂ ਕਿ ਆਪਾਂ ਹਮੇਸ਼ਾ ਵੇਖਿਆ ਹੋਵੇਗਾ ਕਿ ਆਪਣੇ ਕੋਲੋਂ ਜਦੋਂ ਕਿਸੇ ਬਾਰੇ ਸੁਣਿਆ ਜਾਂ ਬੋਲਿਆ ਜਾਂਦਾ ਹੈ, ਤਾਂ ਆਪਾਂ ਉਹਦਾ ਜਾਂ ਤੇ ਨੈਗੇਟਿਵ ਪੁਆਇੰਟ ਜਾਂ ਪੋਜ਼ੀਟਿਵ ਪੁਆਇੰਟ ਇਹੀ ਦੱਸਦੇ ਹਾਂ। ਇੱਥੋਂ ਹੀ ਆਪਾਂ ਇਹ ਸਿੱਧ ਕਰਦੇ ਹਾਂ ਕਿ ਆਪਾਂ ਨੂੰ ਉਸ ਇਨਸਾਨ ਨਾਲ ਮਿਲਣਾ ਚਾਹੀਦਾ ਜਾਂ ਨਹੀਂ ਮਿਲਣਾ ਚਾਹੀਦਾ। ਇਸੇ ਤਰ੍ਹਾਂ ਹੀ ਜੇਕਰ ਤੁਸੀਂ ਆਪਣੇ ਪਰਿਵਾਰ ਬਾਰੇ ਨੈਗੇਟਿਵ ਬੋਲਦੇ ਜੇ, ਤਾਂ ਤੁਸੀਂ ਆਪਣੇ ਪਰਿਵਾਰ ਪ੍ਰਤੀ ਇਹੋ ਜਿਹਾ ਪ੍ਰਭਾਵ ਛੱਡਦੇ ਜੇ ਕਿ ਲੋਕੀ ਤੁਹਾਡੇ ਪਰਿਵਾਰ ਪ੍ਰਤੀ ਨੈਗੇਟਿਵ ਸੋਚਣ। ਜੇਕਰ ਤੁਸੀਂ ਆਪਣੇ ਬਾਰੇ ਤੇ ਆਪਣੇ ਪਰਿਵਾਰ ਪ੍ਰਤੀ ਪੋਜ਼ੀਟਿਵ ਜਿਹੜੇ ਆ ਬੋਲ ਆਪਣੇ ਮੂੰਹ ਚੋਂ ਕੱਢਦੇ ਜੇ, ਤਾਂ ਤੁਹਾਡੇ ਵੱਲੋਂ ਇਸ ਬ੍ਰਹਿਮੰਡ ਦੇ ਵਿੱਚ ਜਿਹੜੀ ਸ਼ਕਤੀ ਕੰਮ ਕਰ ਰਹੀ ਆ, ਉਸ ਦੇ ਦੁਆਰਾ ਤੁਹਾਡੇ ਸੰਕੇਤਾਂ ਨੂੰ ਜਿਹੜਾ ਹੈ ਪਕੜ ਲਿਆ ਜਾਂਦਾ ਹੈ ਤੇ ਤੁਹਾਨੂੰ ਸਾਰੇ ਪੋਜ਼ੀਟਿਵ ਲੋਕ ਹੀ ਮਿਲਦੇ ਆ। ਸੋ ਹੁਣ ਮੈਂ ਆਪਣੀ ਗੱਲ ਨੂੰ ਜਿਹੜਾ ਸਿੱਧ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾਂ। ਜਿਸ ਤਰ੍ਹਾਂ ਕਿ ਜਦੋਂ ਆਪਾਂ ਆਪਣੇ ਕੋਲੋਂ ਆਪਣੇ ਬੇਟੇ ਬਾਰੇ ਜਾਂ ਬੇਟੀ ਬਾਰੇ ਕੋਈ ਆਪਣੇ ਕੋਲੋਂ ਪੁੱਛਦਾ ਕਿ ਤੁਹਾਡਾ ਬੇਟਾ ਜਾਂ ਬੇਟੀ, ਤੁਸੀਂ ਦੱਸੋ ਕਿ ਕਿਸ ਤਰ੍ਹਾਂ ਦੇ ਵਿਚਾਰ ਰੱਖਦਾ, ਸੋ ਆਪਾਂ ਉਸ ਟਾਈਮ ਤੇ ਹੋ ਸਕਦਾ ਇੱਦਾਂ ਦੇ ਸ਼ਬਦ ਵੀ ਵਰਤ ਜਾਂਦੇ ਹੋਈਏ ਜਿਹੜੇ ਆਪਣੀ ਤੇ ਆਪਣੇ ਪਰਿਵਾਰ ਦੀ ਤੇ ਆਪਣੇ ਬੱਚਿਆਂ ਦੀ ਜਿਹੜੀ ਛਵੀ ਆ ਉਹ ਖਰਾਬ ਕਰਦੇ ਹੋਣ। ਸੋ ਜਿਸ ਤਰ੍ਹਾਂ ਆਪਣੀ ਪਤਨੀ ਹੈ ਜਿਹੜੀ, ਜੇ ਆਪਾਂ ਉਸਦੇ ਖਾਣੇ ਦੀ ਤਾਰੀਫ ਕਰੀਏ, ਉਸਦੇ ਬੋਲਣ ਚਾਲਣ ਦੀ ਤਾਰੀਫ ਕਰੀਏ, ਤਾਂ ਉਹ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਦੀ ਆ। ਸੋ ਜੇ ਆਪਾਂ ਆਪਣੇ ਮਾਤਾ ਪਿਤਾ ਪ੍ਰਤੀ ਬਹੁਤ ਵਧੀਆ ਰਵੱਈਆ ਰੱਖਦੇ ਹਾਂ, ਸੋ ਆਪਣੇ ਬੱਚੇ ਜਿਹੜੇ ਆ ਉਹ ਖਾਲੀ ਕਿਤਾਬ ਵਰਗੇ ਹੁੰਦੇ ਆ। ਜਿਸ ਤਰ੍ਹਾਂ ਆਪਾਂ ਨੂੰ ਕੋਰੇ ਪੰਨੇ ਵਾਲੀ ਕਿਤਾਬ ਮਿਲਦੀ, ਇਸ ਤਰ੍ਹਾਂ ਦੇ ਹੁੰਦੇ ਆ। ਜੋ ਵੀ ਆਪਾਂ ਆਪਣੇ ਉਹਨਾਂ ਨੂੰ ਵਿਖਾਉਣੇ ਆ ਨਾ, ਸੋ ਹੀ ਉਹ ਸਿੱਖਦੇ ਆ। ਜੇ ਤੁਸੀਂ ਆਪਣੀ ਪਤਨੀ ਨੂੰ ਬਹੁਤ ਗਲਤ ਬੋਲ ਰਹੇ ਜੇ, ਤਾਂ ਤੁਹਾਡੇ ਬੱਚੇ ਵੀ ਉਹ ਸਿੱਖ ਕੇ ਉਸ ਤਰ੍ਹਾਂ ਹੀ ਬੋਲਣਗੇ। ਜੇ ਤੁਸੀਂ ਸੁਬਾਹ ਉੱਠ ਕੇ ਰੱਬ ਦਾ ਨਾਮ ਲੈਂਦੇ ਜੇ, ਬਹੁਤ ਵਧੀਆ ਵਿਚਾਰ ਰੱਖਦੇ ਜੇ, ਤਾਂ ਤੁਹਾਡੇ ਬੱਚੇ ਵੀ ਉਸ ਤਰ੍ਹਾਂ ਦੇ ਵਿਚਾਰ ਹੀ ਰੱਖਣਗੇ। ਜੇਕਰ ਤੁਸੀਂ ਬਹੁਤ ਗੰਦੇ ਵਿਚਾਰ ਰੱਖਦੇ ਜੇ, ਤਾਂ ਤੁਹਾਡੇ ਬੱਚੇ ਵੀ ਗੰਦੇ ਹੀ ਵਿਚਾਰ ਰੱਖਣਗੇ। ਜੇਕਰ ਤੁਸੀਂ ਕਿਸੇ ਨੂੰ ਪ੍ਰੇਮ ਦੀ ਨਿਗਾਹ ਨਾਲ ਨਹੀਂ ਵੇਖਦੇ, ਤਾਂ ਤੁਹਾਡੇ ਬੱਚੇ ਵੀ ਕਿਸੇ ਨੂੰ ਪ੍ਰੇਮ ਦੀ ਨਿਗਾਹ ਨਾਲ ਨਹੀਂ ਵੇਖਣਗੇ, ਕਿਉਂਕਿ ਆਪਣੀ ਜਿਹੜੀ ਸ੍ਰਿਸ਼ਟੀ ਆ, ਇਸ ਦੇ ਵਿੱਚ ਜਿਸ ਤਰ੍ਹਾਂ ਇਹ ਬ੍ਰਹਿਮੰਡ ਬਣਿਆ ਹੈ, ਉਸ ਦੇ ਦੁਆਰਾ ਹੀ ਇਹ ਸਾਰੇ ਨਿਯਮ ਬਣਾਏ ਗਏ ਆ ਕਿ ਇਨਸਾਨ ਜਿਸ ਤਰ੍ਹਾਂ ਦਾ ਸੋਚਦਾ ਏ, ਉਹਨੂੰ ਉਸੇ ਤਰ੍ਹਾਂ ਦਾ ਫਲ ਦਿੱਤਾ ਜਾਂਦਾ ਹੈ। ਸੋ ਤੁਸੀਂ ਇਸ ਵੀਡੀਓ ਤੋਂ ਕੀ ਸਿੱਖ ਰਹੇ ਜੇ, ਤਾਂ ਤੁਹਾਨੂੰ ਇਹ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗ ਰਹੀ ਆ, ਸੋ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੇ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ, ਤੇ ਪਿਆਰਾ ਜਿਹਾ ਕਮੈਂਟ ਕਰ ਦਿਓ ਜੇ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।